सरदार जी बहुत दिलदार होते हैं।
अच्छा जी।
सुना है कि सरदार लोग सरदार लोग बहुत दिलदार होते हैं।
पर आज मिल के पता चला कि आप बहुत दिलदार हैं सरदार लोग।
अरे वाह, क्या बात है।
वाह वाह।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
तो बहुत बढ़िया लगा भाई साहब आपसे मिलके।
बुद्धम शरणम गच्छामि।
ਗਛਾਮੀ।
जी जी, बोलिए बोलिए बोलिए, भगवान का नाम है।
ਬੁੱਧਮ ਬੁੱਧਮ ਸ਼ਰਣਮ ਗਛਾਮੀ।
बुद्धम शरणम गच्छामि।
तो बहुत बढ़िया जी, बहुत बढ़िया।
ਤੁਸੀਂ ਗ੍ਰੇਟ ਹੋ, ਤੁਸੀਂ ਗ੍ਰੇਟ ਹੋ ਬਾਜੀ, ਤੁਸੀਂ ਗ੍ਰੇਟ।
Thank you very much.
Sat Sri Akal.
Okay, thank you very much, आपसे मिलके बहुत बढ़िया लगा और आपने माहौल बना दिया।
दोबारा आइए आप। बढ़िया जी।
ओके जी, प्लीज इसके बारे में बताना। हेलो, क्या नाम है? ਤੇ ਲਓ ਜੀ, ਤੇ ਹੁਣ ਆ ਗਏ ਆਪਾਂ ਜਿਹੜੀ ਮਹਾਤਮਾ ਬੁੱਧ ਦਾ ਸਟੈਚੂ ਹੈ ਨਾ, ਮਹਾਤਮਾ ਬੁੱਧ ਦੀ ਮੂਰਤੀ ਜਿਹੜੀ ਬਹੁਤ ਦੂਰੋਂ ਦੀਂਹਦੀ ਆ ਕਾਜਾ ਚ ਆਉਂਦਿਆਂ ਨੂੰ। ਤੇ ਆਨੰਦ ਆ ਰਿਹਾ ਜੀ ਪੂਰਾ ਔਰ ਇੰਨਾ ਪਿਆਰ ਮਿਲ ਰਿਹਾ ਨਾ ਕਾਜਾ ਦੇ ਵਿੱਚ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਯਾਰ। ਗੁੱਡ ਮਾਰਨਿੰਗ ਜੀ। ਤੇ ਇਹ ਆਪਣੇ ਰੂਮ ਦੇ ਵਿੱਚੋਂ ਵਿਊ ਦਿਖ ਰਿਹਾ ਆ, ਉਹ ਸਾਹਮਣੇ ਮੋਨੈਸਟਰੀ ਆ ਤੇ ਇਹ ਸਾਡਾ ਰੂਮ ਆ, ਰਾਈਟ। ਤੇ ਅੱਜ ਥੋੜਾ ਉੱਠਿਆ ਮੈਂ, ਉੱਠਦਾ ਟਾਈਮ ਨਾਲ ਗਿਆ ਸੀਗਾ, ਰੈਡੀ ਥੋੜਾ ਦੇਰ ਨਾਲ ਹੋਇਆ ਕਿਉਂਕਿ ਕੱਲ ਥੋੜੀ ਤਬੀਅਤ ਖਰਾਬ ਹੋ ਗਈ ਸੀਗੀ। ਤੇ ਹੁਣ ਠੀਕ ਆ, ਓਕੇ ਆ, ਨੌ ਬਾਰ ਨੌ। ਤੇ ਸਟਾਰਟ ਟ੍ਰਿਪ, ਅਗਲਾ ਸਫ਼ਰ। ਤੇ ਅੱਜ ਇੱਥੇ ਲੋਕਲ ਡੈਸਟੀਨੇਸ਼ਨ ਹੈਗੀਆਂ ਦੋ ਚਾਰ, ਉਹ ਆਪਾਂ ਵਿਜ਼ਿਟ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ, ਰਾਈਟ। ਤੇ ਪਹਿਲਾਂ ਬੰਨ੍ਹ ਲਈਏ ਪੱਗ। ਪਕੜ ਲਿਆ, ऐसे आगे ये पकड़, हाँ पकड़ ले, पकड़ ले, गुड, हाँ पकड़ ले, पकड़ ले, पकड़ ले, यस, हो जा पीछे।
सही है, सही है।
ਤੁਹਾਨੂੰ ਹੁਣ ਪੱਗ ਦੀਆਂ ਪੂਣੀਆਂ ਕਰਨੀਆਂ ਸਿਖਾ ਦੇਣੀਆਂ ਮੈਂ। इधर आ जाए, इधर इस साइड में आ जाए, सीधा नहीं है, थोड़ा हाथ नीचे कर ले या खींच ले थोड़ा सा, खींच, यस। तेरे को पग की पूनी करवानी आ गई। रुक जा, रुक जा, रुक जा, रुक जा, रुक जा।
रुक जाओ एक मिनट।
Yes, good good. पग की पूनी, अभी कोई सरदार आया तो करवा सकते हो तुम पूनी, ठीक है? गुड। क्या नाम है आपका?
हरीश, हरीश।
हरीश, वेरी मच ਹੋ ਗਿਆ। ਨੂਰ ਯੰਗ ਰੈਸਟੋਰੈਂਟ ਐਂਡ ਕੈਫੇ ਤੇ ਹੋਟਲ ਵੀ ਆ, ਤੇ ਇੱਥੇ ਆਪਾਂ ਰਾਤ ਰੁਕੇ ਸੀ ਤੇ ਰਾਤੀ ਥੋੜੀ ਤਬੀਅਤ ਖਰਾਬ ਹੋ ਗਈ ਸੀ। ਹੁਣ ਆਪਾਂ ਨੌ ਵਾਰ ਨੌ ਆ ਤੇ ਬ੍ਰੇਕਫਾਸਟ ਕਰ ਲਿਆ ਆ ਤੇ ਹੁਣ ਤਿਆਰੀ ਆ ਤੇ ਐਕਸਪਲੋਰ ਕਰਾਂਗੇ ਪਹਿਲਾਂ ਕਾਜ਼ਾ। ਤੇ ਕਾਜ਼ਾ ਦੇ ਵਿਊ ਦੇਖ ਲਓ, ਤੁਹਾਨੂੰ ਮੈਂ ਇੱਥੋਂ ਦਿਖਾਉਂਦਾ ਆ, ਬਹੁਤ ਸ਼ਾਨਦਾਰ ਆ। ਆਹ ਦੇਖਿਓ, ਠੀਕ ਆ, ਇੱਥੇ ਬਹੁਤ ਕੁਛ ਆ, ਸਟੈਪ ਬਾय ਸਟੈਪ ਤੁਹਾਨੂੰ ਆਪਾਂ ਦੱਸੀ ਜਾਣਾ ਹੈ, ਤੁਸੀਂ ਦੇਖੀ ਜਾਣਾ ਆ, ਸਪੋਰਟ ਵੀ ਕਰੀ ਜਾਇਓ ਮਾੜੀ ਮਾੜੀ ਨਾ। ਤੇ ਮਿਹਨਤ ਹੁੰਦੀ ਹੈ ਯਾਰ, ਕੱਲਾ ਤੁਹਾਡਾ ਭਰਾ ਹਨਾ, ਕਿੰਨੀ ਦੂਰ ਡੇਂਜਰਸ ਰੋਡਾਂ ਦੇ ਉੱਤੇ। ਤੇ ਇਹ ਬੰਦੇ ਨੇ ਪਰੌਂਠੇ ਬਣਾ ਕੇ दिए मेरे को, गौर से देख लो इस बंदे को, स्वाद सी गए ओए डरना। <laughs> हाँ, तो इसका hair style cut.
Hi guys.
Hi hi guys ਵੀਰੇ, ਹਾਈ ਗਾਇਸ ਬ੍ਰੋ।
ਤੋ ਗੁੱਡ ਥੇ ਯਾਰ ਬੰਦੇ ਸਾਰੇ। ਯਾ ਬਾਹਰ ਆ ਜਾ ਯਾਰ, ਬਾਹਰ ਆ ਜਾ ਥੋੜਾ, ਆ ਜਾ, ਆ ਜਾ, ਆ ਜਾ। ਤੇ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ। ਤੋ ਹਰੀਸ਼, ਰਵੀ, ਸੌਰੀ, ਇੱਧਰ ਹਰੀਸ਼, ਅਜੇ ਔਰ ਰਵੀ। ਤੋ ਬਹੁਤ ਵਧੀਆ ਲੱਗਾ ਯਾਰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਤੇ ਬਹੁਤ ਵਧੀਆ ਸਟਾਫ ਆ। ਰਾਤੀ ਜਿੱਦਾਂ ਤਬੀਅਤ ਖਰਾਬ ਹੋ ਗਈ ਸੀ ਮੇਰੀ, ਇਹਨਾਂ ਨੇ ਬਹੁਤ ਸਪੋਰਟ ਕੀਤੀ, ਬਹੁਤ ਹੈਲਪ ਕੀਤੀ। ਨੰਬਰ ਵੀ ਲਿਆ ਮੇਰਾ, ਕਹਿੰਦੇ ਭਾਈ ਅਗਰ ਲੋੜ ਹੋਈ ਤੇ ਤੁਸੀਂ ਕਾਲ ਕਰਿਓ। ਇਹ ਕੁਛ ਹੁੰਦਾ ਯਾਰ ਦੂਸਰੀ ਜਗ੍ਹਾ ਤੇ ਜਾ ਕੇ। ਤਾਂ ਬਹੁਤ ਵਧੀਆ ਬੰਦੇ ਆ। ਤੇ ਦੱਸੋ ਜੀ ਆਪਣੇ ਹੋਟਲ ਵਾਲੇ, ਹੋਟਲ ਦਾ ਨਾਮ ਦੱਸੋ।
नॉर्थ सर।
ਨੋਰ ਜ਼ੰਗ, ਰਾਈਟ?
अच्छा सर, आपसे मिलके भी अच्छा लगा।
बहुत अच्छा लगा।
ਆ ਜਾਓ, ਲੱਗ ਗਿਆ।
हाँ जी, हमें पाजी से मिलके बहुत अच्छा लगा है और आप इनका YouTube channel Great Telecast को लाइक, सब्सक्राइब और कमेंट जरूर करें, शेयर जरूर करें। धन्यवाद।
धन्यवाद। देखा उस लड़की ने कितने प्यार से बोला था, तेरे को दिखाया ना मैंने, कितने प्यार से बोला है। ਤੇ ਗੱਡੀ ਸਟਾਰਟ ਹੈ ਜੀ ਤੇ ਸਫ਼ਰ ਸਟਾਰਟ ਕਾਜ਼ੇ ਦਾ। ਤੇ ਕੱਲ ਤਾਂ ਕੁਝ ਨਹੀਂ ਦੇਖਿਆ ਸੀਗਾ, ਕੱਲ ਤਾਂ ਜਸਟ ਮਾਰਕੀਟ ਗਿਆ ਸੀ, ਸ਼ਾਪਿੰਗ ਕਰ ਲਈ। ਅੱਜ ਸਾਰਾ ਵਿਜ਼ਿਟ ਅੱਜੇ ਕਰਾਂਗੇ। ਆ ਜਾਓ ਫਿਰ, ਪਹਿਲਾਂ ਚਲਾਂਗੇ ਇੱਧਰ ਮਨਿਸਟਰੀ ਆ, ਮਨਿਸਟਰੀ ਦੇਖਣ। ਤੇ ਇਹ ਹੈ ਜੀ ਸਤੂਪਾ ਤੇ ਸਾਹਮਣੇ ਉਹਦੇ ਲਿਖਿਆ ਆ ਆਈ ਲਵ ਸਪੀਤੀ ਤੇ ਇਹਦੇ ਸਾਹਮਣੇ ਬਿਲਕੁਲ ਆਪੋਜ਼ਿਟ ਮੋਨਿਸਟਰੀ ਆ ਤੇ ਆਪਾਂ ਹੁਣ ਉਹ ਦੇਖਾਂਗੇ। ਤੇ ਜਿਹੜਾ ਆਈ ਲਵ ਸਪੀਤੀ ਆ, ਇਹਦਾ ਥੋੜਾ ਜਿਹਾ ਜਿੱਦਾਂ ਕਹ ਲਓ ਬਈ ਉਹ ਮੂਹਰੇ ਗੱਡੀ ਖੜੀ ਆ, ਕਲੀਅਰ ਨਹੀਂ ਆ ਰਿਹਾ ਵੈਸੇ, ਉੱਪਰਲਾ ਤੁਹਾਨੂੰ ਦਿਖਾ ਦਿੰਦਾ। ਮਿਲਦੇ ਆ ਆਪਾਂ ਬੱਚਿਆਂ ਨੂੰ। ਕੀ ਹਾਲ ਹੈ?
ठीक।
ठीक है, क्या नाम है तेरा?
सेवन गेट्सो।
क्या?
सेवन गेट्सो।
शिवंगे। कौन सी क्लास में पढ़ते हो?
मैं हाँ जी।
हाँ, फिफ्थ। ओके, यूट्यूब देखते हो?
हाँ जी।
तो मेरा चैनल है वहाँ पे।
सब्सक्राइब करो।
अरे वाह, वो क्या लिखा है सामने?
हाँ?
वो गाड़ी के शीशे पे क्या लिखा है?
Great Telecast.
सही है, बोलो उसमें सब्सक्राइब करो।
सब्सक्राइब करो।
इधर बोल के।
सब्सक्राइब करो।
अरे ਗੁੱਡ, ਵੈਰੀ ਗੁੱਡ। ਮਨਿਸਟਰੀ ਦੇ ਵਿੱਚ ਅੱਜ ਬੱਚਿਆਂ ਦਾ ਪ੍ਰੋਗਰਾਮ ਆ ਨਾ, ਇੱਥੇ ਸਕੂਲ ਦੇ ਬੱਚੇ ਜਿਹੜੇ ਉਹ ਸਾਰੇ ਪਰਫਾਰਮ ਕਰਨਗੇ ਤੇ ਟੈਂਟ ਲੱਗਾ ਆ, ਰਾਈਟ? ਤੇ ਬੱਚੇ ਆ ਰਹੇ ਆ ਤੇ ਫੰਕਸ਼ਨ ਆ ਇੱਥੇ ਨਾ। ਤੋ ਇਹ ਇੱਥੇ ਬੱਚਿਆਂ ਲਈ ਲੰਗਰ ਵੀ ਲੱਗਾ ਆ।
नहीं होंगे।
अरे तो, तो ये फंक्शन कौन सा है, क्या क्यों अरेंज किया ये फंक्शन?
तो आज हमारे जो His Holiness fourteen Dalai Lama है, उनका आज बर्थडे है सिक्स सिक्स जुलाई को। तो जो ये हिमालयन बेल्ट है, यहाँ पर मोस्टली तिब्बतन बुद्धिज्म को फॉलो किया जाता है। तो तिब्बतन बुद्धिज्म के वो बहुत प्रेस्टिजियस और बहुत ऐसे सुप्रीम रिलीजियस लीडर है वो।
हाँ, ये और, और वो आ, आ, आएंगे यहाँ पे आज?
तो यहाँ पर बहुत सारी जगहों में आप गाँव गाँव जाओगे। नहीं नहीं, वो नहीं आएंगे, वो हर जगह मनाया जाता है उनका ना, वो तो धर्मशाला में ही होंगे अपने वहाँ पे जो main temple में, बट हर जगह मनाया जाता है।
अच्छा, वो नहीं आएंगे। ओके okay, good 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 good, बहुत बढ़िया, बहुत बढ़िया।
और यहाँ पे आप हर गांव में।
तो देखो हमारा हमारा जो सौभाग्य है, हम आज ही के दिन यहाँ आए हैं, राइट?
हाँ जी। हम्म।
ਲਓ ਜੀ, ਤੇ ਮਹਾਰਾਜ ਦੀ ਕਿਰਪਾ ਨਾਲ ਫੰਕਸ਼ਨ ਆਲਰੇਡੀ ਇੱਥੇ ਚੱਲ ਰਿਹਾ ਹੈ ਤੇ ਨਾਲ ਨਾਲ ਪੂਰੀਆਂ। ਤੇ ਇਹ ਆਈ ਲਾਮਾ ਜੀ, ਇਹ ਜਿਨ੍ਹਾਂ ਦਾ ਜਿਨ੍ਹਾਂ ਨੇ ਵਰ ਜਿਹੜਾ ਬਰਥਡੇ ਮਨਾਓਗੇ ਨਾ। ਤੇ ਉਹ ਉੱਪਰ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਆ ਉੱਪਰ ਬਹੁਤ ਚਟਾਨ ਦੇ ਉੱਤੇ ਤੇ ਠੀਕ ਰਾਈਟ। तो चलते हैं जी ਮਨਿਸਟਰੀ, ਆਪਣੇ ਮਨਿਸਟਰੀ ਦੇਖਣ। ਮੈਂ ਤਾਂ ਜੁੱਤੇ ਨੀਚੇ ਉਤਾਰੂੰਗਾ। ਆਪਾਂ ਗੁਰਦੁਆਰਾ ਸਾਹਿਬ ਜਾਈਦਾ ਆ ਤੇ ਜੁੱਤੀਆਂ ਥੱਲੇ ਲਾ ਕੇ ਜਾਈਦੀਆਂ, ਤੇ ਹੁਣ ਪੋਡੇ ਤੇ ਚੜਾਂਗੇ ਇਦਾਂ ਹੀ। ਇਹ ਕਹਿੰਦੇ ਤੇ ਜੁੱਤੀਆਂ ਉੱਪਰ ਲਾ ਲਿਓ। ਤੇ ਇਹ ਕੁਛ ਵਿਊ ਆ ਇੱਥੇ ਦਾ, ਤੁਸੀਂ ਦੇਖ ਸਕਦੇ ਆ। ਇਹ ਦੇਖੇ, ਇਹ ਸਾਰੇ ਜਿਹੜੇ ਬੁੱਧਿਸਟ ਨਾ, ਬੁੱਧ ਧਰਮ ਨੂੰ ਮੰਨਦੇ ਆ ਜਿਹੜੇ, ਉਹਨਾਂ ਦੀਆਂ ਡਰੈਸਾਂ ਪਾਈਆਂ ਆ ਇਹਨਾਂ ਨੂੰ ਲਾਮਾ, ਰਾਈਟ। ਤੇ ਇਹ ਅੱਜ ਆਪਣੇ ਜਿਹੜੇ ਇਹਨਾਂ ਦੇ ਸੰਤ ਆ, ਉਹਨਾਂ ਦਾ ਬਰਥਡੇ ਸੈਲੀਬ੍ਰੇਸ਼ਨ ਕਰਨਗੇ। ਇਹ ਆ ਜੀ ਮਨਿਸਟਰੀ ਤੇ ਚੱਲਦੇ ਆ ਅੰਦਰ। ਬਹੁਤ ਹੀ ਪਿਆਰੀ ਆ ਅੰਦਰੋਂ ਤੇ ਸਾਹਮਣੇ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਆ, ਵੱਡੀ ਮੂਰਤੀ ਸਥਾਪਨਾ ਹੋਈ ਹੋਈ ਆ। ਤੇ ਜਿਹੜੇ ਇਹਨਾਂ ਦੇ ਕਲਰ ਹੁੰਦੇ ਆ ਨਾ ਅੰਦਰੋਂ, ਇਦਾਂ ਇਹਨਾਂ ਦੇ ਮਨਿਸਟਰੀਆਂ ਦੇ ਬਹੁਤ ਅਟਰੈਕਟਿਵ ਜਿਹੇ ਹੁੰਦੇ ਆ ਨਾ। ਤੋ ਇੱਧਰ ਇਹ ਬਾਬੇ ਤੇ ਇਹ ਇਹਨਾਂ ਦਾ ਸਿੰਘਾਸਨ ਬਣਾਇਆ ਤੇ ਬਹੁਤ ਵਧੀਆ, ਬਹੁਤ ਹੀ ਪਿਆਰਾ। ਤੇ ਬਾਕੀ ਚੱਲਦੇ ਆ ਹੁਣ ਬਾਹਰ। ਇੱਥੇ ਸੀਗਾ ਲਾਮਾ ਜੀ ਦਾ ਅੱਜ ਬਰਥਡੇ ਆ ਤੇ ਉਹ ਸੈਲੀਬ੍ਰੇਟ ਕਰਨਗੇ ਸਾਰੇ ਜਾਣੇ। ਤੇ ਇੱਥੇ ਨਾ ਅਹ, ਕੁੜੀਆਂ ਸੀਗੀਆਂ ਇੱਥੇ, ਲੜਕੀਆਂ, ਹੱਥਾਂ ਦੇ ਵਿੱਚ ਕੇਤਲੀਆਂ ਫੜੀਆਂ ਆ ਵੀ ਇਹਦੇ ਵਿੱਚ ਜਲ ਆ, water.
Not water.
Yeah?
It's um, fermented uh, beer ma.
Okay, this is milk? दूध?
Milk. Yeah.
दूध है ना? अच्छा, तो कुछ बताओगे इसके बारे में, क्योंकि इसके बारे में मेरे को पता नहीं है ना इसके बारे में।
हाँ जी, हाँ जी। तो ये स्पेशल ओकेजन्स के लिए हमारे अ, शुभ मानते हैं। तो जब भी हम अ, मतलब <laughs> थोड़ा कैमरा पीछे कीजिए।
प्लीज़ इसके बारे में बताना।
हेलो।
हेलो, क्या नाम है?
मेरा नाम गेलेक वांगमो है।
ओके, आप जी?
मेरा नाम खेंसे।
ओके।
तेंजिन भुटित।
ओके, तो वेरी बहुत डिफिकल्ट नेम है आपका और क्यूट भी है, डिफिकल्ट भी है।
हाँ जी, डिफिकल्ट Buddhist name.
है। Yes, बिल्कुल बिल्कुल। तो हमारा ये सौभाग्य है, मैं काजा फर्स्ट टाइम आया हूँ, तो फर्स्ट टाइम आने पे ऐसा माहौल मिला हुआ, ये लामा जी का बर्थडे है आज ना, तो प्लीज़ इसके बारे में बताना मेरे को। मैं तो मैं यही पूछना था आपसे। जी जी, प्लीज़।
तो ये जितने भी स्पेशल ओकेजन्स होते हैं, कोई भी स्पेशल ओकेजन हो, किसी अ, जगह का इनॉग्रेशन हो या किसी का मतलब किसी की मैरिज हो रही हो, तो उसमें हम ऐसे स्वागत के लिए अपनी ट्रेडिशनल ड्रेसेस पहन के ऐसे, अ, मतलब खड़े होते हैं।
जी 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 जी। जी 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 बिल्कुल बिल्कुल बिल्कुल, ठीक है जी, ठीक ठीक ठीक। तो बहुत बढ़िया लगा जी आपसे मिलके, आपने बहुत अच्छे तरीके से समझाया, हमें बताया। तो हमारा ये सौभाग्य है कि आज हम यहाँ पर हैं, राइट? तो बहुत बढ़िया। आप कहीं पंजाब आए हो?
हाँ जी, मैं चंडीगढ़ में पढ़ती थी।
तो फिर ਪੰਜਾਬੀ ਕਰ ਲੈਂਦੇ ਗੱਲ, ਜ਼ਰੂਰੀ ਹਿੰਦੀ ਇੰਨੀ ਕੋਈ ਸਾਈ?
नहीं, हिंदी आती नहीं ना।
तो आप नहीं आए, आप कहाँ?
होशियारपुर तक।
ਅਰੇ ਵਾਹ, ਹੁਸ਼ਿਆਰਪੁਰ तो मेरा गाँव। ਲੋ ਜੀ, ਸਾਡੇ ਸ਼ਹਿਰ ਗਏ ਸੀਗੇ ਹੁਸ਼ਿਆਰਪੁਰ, हुशियारपुर के बिल्कुल पास रहता हूँ मैं।
होशियारपुर के जे एन वी में नाइन्थ में माइग्रेशन के लिए आए थे ना, एक साल की स्टडी।
खास होशियारपुर में?
हाँ जी।
के Sorry?
जे N V. Hoshiarpur जे एन वी।
विद्यालय है ना?
हाँ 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 है है। अरे वेरी गुड जी, गुड, वेरी गुड। चलो, बहुत बढ़िया लगा। वहाँ हमारे ना एक डी ए वी यूनिवर्सिटी है, वहाँ भी इधर से बहुत जा रहे हैं, वो जलंधर साइड है है ना? बहुत बढ़िया लगा जी, तो thank you very much.
आपको भी thank you.
ਕਾਜਾ ਦੀ ਇਸ ਮੋਨੈਸਟਰੀ ਦੇ ਵਿੱਚ ਜਿਹੜੇ ਦਲਾਈ ਲਾਮਾ ਜੀ ਆ, ਸੰਤ ਆ ਬੁੱਧਿਸਟ ਧਰਮ ਦੇ ਵਿੱਚ, ਉਹਨਾਂ ਦਾ ਅੱਜ ਬਰਥਡੇ ਆ ਤੇ ਉਹਦੇ ਵਿੱਚ ਇਹ ਸਮਾਗਮ ਹੋ ਰਿਹਾ ਆ। ਤੇ ਬੁੱਧਿਸਟ ਧਰਮ ਦੇ ਵਿੱਚ ਹੀ ਇੱਕ ਹੋਰ ਸੰਤ ਆ ਬਜ਼ੁਰਗ, ਤੇ ਉਹਨਾਂ ਦੀ ਉਹਨਾਂ ਨੂੰ ਪੂਰੀ ਰਿਸਪੈਕਟ ਦੇ ਨਾਲ ਇਹ ਲੈ ਕੇ ਆ ਰਿਹਾ ਸਟੇਜ ਦੇ ਉੱਤੇ। ਤੇ ਆਹ ਸਾਈਡ ਤੇ ਦੇਖਿਓ, ਜਿਹੜੇ ਕੈਪਾਂ ਲਈਆਂ ਆ, ਬਹੁਤ ਜਿੱਦਾਂ ਰੋਮਨ ਹੁੰਦੇ ਨਾ, ਰੋਮ ਦੇ ਪੁਰਾਣੇ ਤੁਸੀਂ ਕਹਾਣੀਆਂ ਦੇ ਵਿੱਚ ਦੇਖਦੇ ਹੋ, ਉੱਦਾਂ ਦੀਆਂ ਇਹਨਾਂ ਨੇ ਟੋਪੀਆਂ ਲਈਆਂ ਆ ਲੰਬੀਆਂ ਲੰਬੀਆਂ ਜਿਹੀਆਂ। ਤੇ ਮੂਹਰੇ ਇੱਕ ਬੰਦਾ ਅ, ਤੁਰਿਆ ਆ ਜਿੱਦਾਂ ਕੈਪ ਲੈ ਕੇ, ਪਰਨਾ ਲੈ ਕੇ ਹੱਥਾਂ ਦੇ ਵਿੱਚ, ਤੇ ਸੰਤਾਂ ਨੇ ਯੈਲੋ ਕੈਪ ਲਈ ਹੋਈ ਆ ਤੇ ਪਿੱਛੇ ਉਹਨਾਂ ਦੇ ਇੱਕ ਛਤਰੀ ਲਈ ਆ ਵੱਡੀ ਉਹਨਾਂ ਦੀ ਰਿਸਪੈਕਟ ਦੇ ਵਿੱਚ, ਤੇ ਪਿੱਛੇ ਦਲਾਈ ਲਾਮਾ ਜੀ ਦੀ ਫੋਟੋ ਲੈ ਕੇ ਆ ਰਹੇ ਆ ਨਾਲ ਨਾਲ ਨਾ। ਤੇ ਇਹਨਾਂ ਨੂੰ ਇਹ ਤੇ ਆ ਫੜ ਕੇ ਲੈ ਕੇ ਆ ਰਹੇ। ਹੁਣ ਬਿਰਧ ਜ਼ਿਆਦਾ ਹੋ ਗਏ ਆ, ਇਦਾਂ ਇਕੱਲਿਆਂ ਤੋਂ ਤੁਰ ਵੀ ਨਹੀਂ ਹੁੰਦਾ ਇਹਨਾਂ ਤੋਂ, ਤੇ ਪੌੜੀਆਂ ਫੜ ਕੇ ਉਤਾਰ ਰਹੇ ਆ ਇਹਨਾਂ ਨੂੰ ਨਾ। ਤੇ ਇਹ ਆ ਜੀ ਸੰਤ ਜਿਹੜੇ ਦਲਾਈ ਲਾਮਾ ਦੇ ਬਰਥਡੇ ਦੇ ਸਬੰਧ ਦੇ ਵਿੱਚ ਤੇ ਸਟੇਜ ਤੇ ਸੰਬੋਧਿਤ ਕਰਨਗੇ। ਤੇ ਇੱਥੇ ਛੋਟੇ ਛੋਟੇ ਸਕੂਲ ਦੇ ਬੱਚੇ ਵੀ ਆਏ ਹੋਏ ਆ ਤੇ ਉਹ ਵੀ ਅੱਜ ਪਰਫਾਰਮ ਕਰਨਗੇ। ਤੇ ਬਹੁਤ ਹੀ ਵਧੀਆ ਵਿਊ, ਆਨੰਦ ਆ ਰਿਹਾ ਜੀ ਇੱਥੇ ਦਾ ਕਲਚਰ ਦੇਖ ਕੇ ਕਾਜਾ ਦਾ।
ਮੋਨੈਸਟਰੀ ਦੇ ਮੋਨੈਸਟਰੀ ਤੋਂ ਬਾਅਦ ਹੁਣ ਆਪਾਂ ਚੱਲੇ ਆ, ਜਿਹੜਾ ਸਟੈਚੂ ਦਿਖਾਈ ਦੇ ਰਿਹਾ ਨਾ ਬੁੱਧਾ ਦਾ, ਉੱਥੇ ਜਾ ਰਹੇ ਆ ਤੇ ਗੱਡੀ ਕਹਿੰਦੇ ਉੱਥੇ ਚਲੇ ਜਾਂਦੀ ਆ। ਤੇ ਚਲੋ ਚੱਲਦੇ ਆ ਜੀ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਤੇ ਲਓ ਜੀ, ਤੇ ਹੁਣ ਆ ਗਏ ਆ ਆਪਾਂ ਜਿਹੜੀ ਮਹਾਤਮਾ ਬੁੱਧ ਦਾ ਸਟੈਚੂ ਹੈ ਨਾ, ਮਹਾਤਮਾ ਬੁੱਧ ਦੀ ਮੂਰਤੀ ਜਿਹੜੀ ਬਹੁਤ ਦੂਰੋਂ ਦੀਂਹਦੀ ਆ ਕਾਜਾ ਚ ਆਉਂਦਿਆਂ ਨੂੰ। ਤੇ ਇੱਥੇ ਝੰਡੀਆਂ ਦੇਖੋ ਕਿੱਦਾਂ ਲਾਈਆਂ ਆ। ਤੇ ਇਹ ਇੱਕ ਖਾਸ ਨਿਸ਼ਾਨੀ ਆ ਹਨਾ ਜੀ ਬੁੱਧ ਧਰਮ ਦੀ ਨਾ, ਇਹਦੇ ਉੱਤੇ ਮੰਤਰ ਲਿਖੇ ਹੁੰਦੇ ਆ। ਤੇ ਸਾਹਮਣੇ ਵਿਊ ਦੇਖਿਓ ਸਾਹਮਣਲਾ, ਇੱਥੋਂ ਤਕਰੀਬਨ ਸਾਰਾ ਕਾਜ਼ਾ ਦੀਂਹਦਾ ਆ ਹਨਾ। ਤੇ ਆਨੰਦ ਆ ਰਿਹਾ ਜੀ ਪੂਰਾ ਔਰ ਇੰਨਾ ਪਿਆਰ ਮਿਲ ਰਿਹਾ ਨਾ ਕਾਜਾ ਦੇ ਵਿੱਚ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਯਾਰ। ਤੁਹਾਨੂੰ ਮੇਰਾ ਫੇਸ ਦੱਸਦਾ ਹੋਊਗਾ ਹਨਾ ਬਈ ਸਿਹਤ ਠੀਕ ਨਾ ਹੋਣ ਦੇ ਬਾਵਜੂਦ, ਸਿਹਤ ਠੀਕ ਨਹੀਂ ਸੀਗੀ ਨਾ ਅੱਜ ਸਵੇਰੇ, ਅੱਜ ਵੀ ਸਿਰ ਥੋੜਾ ਪੇਨ ਕਰਦਾ ਪਿਆ ਸੀਗਾ, ਪਰ ਯਾਰ ਇੰਨਾ ਪਿਆਰ ਮਿਲਦਾ, ਉਹਦੇ ਨਾਲ ਇੰਨੀ ਐਨਰਜੀ ਮਿਲਦੀ ਹੈ ਨਾ ਬਈ ਛੱਡੇ ਗੱਲਾਂ ਤੋਂ। ਬਾਕੀ ਵੀਡੀਓ 'ਚ ਤੁਹਾਨੂੰ ਪਤਾ ਲੱਗੇ ਹੀ ਜਾਣਾ ਯਾਰ, ਰਾਈਟ। ਇਹ ਕੁਝ ਵਿਊ ਆ ਇੱਥੋਂ, ਉਹ ਰਿਵਰ ਵਗਦੀ ਆ, ਰਿਵਰ ਤੋਂ ਦੂਜੇ ਪਾਸੇ ਉਹ ਦੇਖਿਓ ਇੰਡੀਆ ਦਾ ਝੰਡਾ ਬਣਾਇਆ ਇਹਨਾਂ ਨੇ ਪੂਰੇ ਪਹਾੜ ਦੇ ਉੱਪਰ ਨਾ, ਤੇ ਨਾਲ ਹੈ ਮਹਾਤਮਾ ਬੁੱਧ ਦੀ ਫੋਟੋ ਬਣਾਈ, ਉੱਤੇ ਇਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਕੁਝ ਲਿਖਿਆ ਹੋਇਆ ਹੈ ਨਾ। ਵਿਊ ਆ ਜੀ ਇੱਥੇ ਦੇ, ਇਹ ਪੂਰਾ ਕਾਜਾ ਦੀਂਹਦਾ ਪਿਆ ਉੱਪਰੋਂ। ਤੇ ਇਹ ਹੈਗੀ ਆ ਮੋਨੈਸਟਰੀ ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਨਾ, ਇਹ ਆ ਮੋਨੈਸਟਰੀ ਉਹ, ਰਾਈਟ। ਚਲੋ ਤੇ ਆਜੋ ਦਰਸ਼ਨ ਕਰਦੇ ਆ। ਇੱਥੇ ਲੌਕ ਲੱਗਾ ਆ ਤੇ ਚਲੋ ਬਾਬਿਓ ਬਾਹਰੋਂ ਮੱਥਾ ਟੇਕ ਲੈਂਦੇ ਆ। ਵਾਹਿਗੁਰੂ। ਤੇ ਇਹ ਕੁਛ ਇਹਨਾਂ ਨੇ ਬੁੱਧ ਆਪਣੀ ਲੈਂਗੁਏਜ 'ਚ ਕੁਛ ਲਿਖਿਆ ਆ, ਜੋ ਵੀ ਲਿਖਿਆ ਆ ਵੀ ਸਾਡੇ ਤਾਂ ਸਮਝ ਤੋਂ ਬਾਹਰ ਆ ਭਰਾ, ਵਧੀਆ ਲਿਖਿਆ ਹੋਊਗਾ ਨਾ। ਤੇ ਆਹ ਵਿਊ ਕੁਛ ਸ਼ਾਨਦਾਰ ਵਿਊ ਆ ਇੱਥੇ, ਰਾਈਟ। ਤੇ ਇਹ ਆ ਜੀ ਮਹਾਤਮਾ ਬੁੱਧ ਦੀ ਪ੍ਰਤਿਮਾ, ਬਹੁਤ ਹੀ ਪਿਆਰੀ ਔਰ ਦੂਰੋਂ ਦਿਸ ਪੈਂਦੀ ਆ। ਦੂਰੋਂ ਜਦੋਂ ਆਪਾਂ ਕਾਜ਼ਾ 'ਚ ਐਂਟਰ ਕਰਦੇ ਆ ਨਾ ਤੇ ਦੂਰੋਂ ਤੇ, ਅੱਛਾ ਆਹ ਕਾਜ਼ਾ ਇੰਨਾ ਹੈਗਾ ਨਾ, ਆਹ ਸਾਰਾ ਕਾਜ਼ਾ ਆ ਦੇਖਿਓ, ਬਸ ਆਹ ਇੰਨਾ ਏਰੀਆ ਆ ਕਾਜ਼ਾ ਦਾ, ਆ ਜਿਹੜਾ ਆ ਬਸ ਆਹ ਆਹ ਕਾਜ਼ਾ ਆ, ਰਾਈਟ। ਤੇ ਕਰੋ ਚੈੱਕ ਜੀ, ਜਿਹੜੇ ਲਵਰ ਆ ਕਾਜ਼ਾ ਦੇ, ਲੇਹ ਲਦਾਖ ਦੇ ਹਨਾ, ਉਹ ਲਵਰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ।